ਪਟਿਆਲਾ ਦੇ ਡੀਸੀ ਡਬਲ ਕੋਲ ਪੈਂਦੇ ਐਫਸੀਆਈ ਦੇ ਗੋਦਾਮਾ ਦੇ ਵਿੱਚ ਭਿਆਨਕ ਅੱਗ ਲੱਗ ਗਈ ਸਾਰਾ ਜੋ ਸਮਾਨ ਹੈ ਸੜ ਕੇ ਸੁਆਹ ਹੋ ਗਿਆ ਦੱਸਿਆ ਜਾ ਰਿਹਾ ਹੈ ਕਿ ਰਿਕਾਰਡ ਰੂਮ ਸੜ ਕੇ ਸੁਆਹ ਹੋਇਆ ਤੇ ਰਿਕਾਰਡ ਰੂਮ ਦੀ ਇੰਨੀ ਖਸਤਾ ਹਾਲਤ ਹੈ ਕਿ ਨਾ ਤਾਂ ਉਸ ਦੇ ਵਿੱਚ ਕੋਈ ਸੀਸੀਟੀਵੀ ਕੈਮਰਾ ਸੀ ਤੇ ਨਾ ਹੀ ਕੋਈ ਅੱਗ ਬੁਝਾਊ ਯੰਤਰ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਵੱਲੋਂ ਦਲੇਰੀ ਨਾਲ ਅੱਗ ਤੇ ਕਾਬੂ ਪਾਇਆ ਗਿਆ ਵੱਡਾ ਸਵਾਲ ਇਹ ਖੜਾ ਹੁੰਦਾ ਹੈ ਕਿ ਇਸ ਰਿਕਾਰਡ ਰੂਮ ਨੂੰ ਸਾਂਭ ਸੰਭਾਲਣ ਦੀ ਜ਼ਿੰਮੇਵਾਰੀ ਕਿਸ ਦੀ ਹੈ ਤੁਹਾਨੂੰ ਰਿਕਾਰਡ ਰੂਮ ਦੇ ਹਾਲਾਤ ਦਿਖਾਈਏ ਕਿ ਕਿਸ ਤਰ੍ਹਾਂ ਸਰਕਾਰੀ ਰਿਕਾਰਡ ਅਣਗੋਲਿਆ

ਸਾਨੂੰ ਉਹੀ ਕਾਲ ਆਈ ਸੀਗੀ ਜੀ ਇਹ ਮੈਕਮੇ ਵੱਲੋਂ ਕੋਈ ਦੱਸੇਗਾ ਕਿ ਕਾਰਟ ਰੂਮ ਦੇ ਵਿੱਚ ਕਿੰਨਾ ਕ ਸਮਾਨ ਜਣਾ ਨਹੀਂ ਹਾਲੇ ਸਾਨੂੰ ਫਿਰ ਆਲੇ ਹੀ ਦੱਸਿਆ ਸੀ ਕਿ ਜੀ ਐਫਸੀ ਦੇ ਗਡਾਉਨਾਂ ਦੇ ਅੰਦਰ ਅੱਗ ਲੱਗੀ ਆ ਨਹੀਂ ਆਗੋ ਵਾਲੇ ਸਾਡੇ ਗੱਡੀਆਂ ਕੰਮ ਕਰ ਰਹੀਆਂ ਹੈਗੀਆਂ ਜੀ ਦੋ ਗੱਡੀਆਂ ਆਲਰੇਡੀ ਕੰਮ ਕਰ ਰਹੀਆਂ ਹੈਗੀਆਂ ਸਾਡੀਆਂ ਨਹੀਂ ਗੱਡੀਆਂ ਹੋਰ ਮੰਗਾ ਰਹੀ ਪੈਣੀ ਨਹੀਂ ਲੋੜ ਪਏਗੀ ਤਾਂ ਅਸੀਂ ਜ਼ਰੂਰ ਮੰਗਾਵਾਂਗੇ ਗੱਡੀਆਂ